ਫਿਰਤ ਸਕਲ ਜੁਗ ਕਬਹੂ ਕੋ ਕਹੂੰ ਪਾਵੈ ਆਤਮ ਪਰਗਾਸ ਕੀ ਵਡਾਈ ਗਈ ਗੁਰ ਰਾਮਦਾਸ। ਨਾਮ ਕੀ ਵਡਾਈ ਗਈ ਗੁਰ ਰਾਮਦਾਸ ਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਸ਼ਹੀਦ ਵੈਲਫੇਅਰ ਸੁਸਾਇਟੀ ਅਤੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਭਾਟ ਸਿੰਘ ਸਭਾ ਰਜਿਸਟਰਡ ਭਗਤਪੁਰਾ ਗਲੀ ਨੰਬਰ ਚਾਰ ਫਗਵਾੜਾ ਵੱਲੋਂ ਨੌਜਵਾਨ ਵੀਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਅੱਠਵਾਂ ਕੀਰਤਨ ਦਰਬਾਰ ਬਾਣੀ ਦੇ ਰਚਨਹਾਰ ਭੱਟ ਸਾਹਿਬਾਨ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਸਮਰਪਣ ਕਰਦਿਆਂ ਹੋਏ ਅੱਠਵਾਂ ਕੀਰਤਨ ਦਰਬਾਰ ਬਹੁਤ ਹੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ ਹੈ, ਜੋ ਕਿ ਨੌਜਵਾਨ ਵੀਰਾਂ ਨੇ ਆਪਣੇ ਰੁਝੇਵੇਂ ਕੰਮਾਂ ਨੂੰ ਵੀ ਛੱਡ ਕੇ ਬਹੁਤ ਉਤਸ਼ਾਹ ਦੇ ਨਾਲ ਕੀਰਤਨ ਦਰਬਾਰ ਦੀ ਸੇਵਾ ਕਰ ਰਹੇ ਹਨ ਅਤੇ ਸਰਬੱਤ ਸੰਗਤਾਂ ਜੋ ਇਲਾਕੇ ਦੀਆਂ ਸੰਗਤਾਂ ਹਨ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਹਨ, ਉਹਨਾਂ ਵੱਲੋਂ ਵੀ ਬਹੁਤ ਵੱਡਾ ਸਹਿਯੋਗ ਮਿਲਿਆ। ਸਭਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।